ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ।
ਸਾਨੂੰ ਢੀਂਗਰੀ ਬਾਰੇ ਚਾਨਣਾ ਪਾਓ ਜੀ।
ਢੀਂਗਰੀ ਲਾਉਣੀ ਸਰ ਸੌਖੀ ਹੈ।
ਹਾਂਜੀ ਹਾਂਜੀ।
ਢੀਂਗਰੀ ਦਾ ਬਸ ਤੁਸੀਂ ਇੱਕ ਦਿਨ ਪਹਿਲਾਂ ਤੂੜੀ ਗਿੱਲੀ ਕਰਨੀ ਹੈ।
ਹਾਂਜੀ।
ਗਿੱਲੀ ਕਰਨ ਤੋਂ ਬਾਅਦ ਦੂਜੇ ਦਿਨ ਸਵੇਰੇ ਨਮੀ ਦੇਖ ਲੈਣੀ ਹੈ ਵੀ 70-75% ਨਮੀ ਹੈਗੀ ਹੈ, ਮੁੱਠੀ 'ਚ ਕੁੱਟ ਕੇ ਤੇ ਬੀਜ ਰਲਾ ਕੇ ਐਦਾਂ ਟਾਈਟ ਕਰਕੇ ਬੈਗ ਭਰ ਦੇਣੇ ਆ।
ਹਾਂਜੀ।
ਤੇ ਜਦੋਂ ਪੂਰਾ ਬੈਗ ਚਿੱਟਾ ਹੋ ਗਿਆ, ਜਿੱਦਾਂ ਚਿੱਟਾ ਹੋਇਆ ਵਾ, ਇੱਥੇ ਸੁਰਾਖ ਕਰ ਦਿੰਦੇ ਅਸੀਂ।
ਹਾਂਜੀ।
ਆਹ ਸੁਰਾਖਾਂ 'ਚੋਂ ਖੁੰਬਾਂ ਨਿਕਲ ਆਉਣੀਆਂ।
ਹਾਂਜੀ।
ਆਹ ਪ੍ਰੋਸੀਜਰ ਇੱਥੇ ਲਿਖਿਆ ਹੋਇਆ।
ਤੇ ਠੀਕ ਹੈ ਜੀ।
ਆਹ ਪਿਆ, ਆਹ ਲਿਖਿਆ ਹੋਇਆ। ਇਹਦੀ ਫੋਟੋ ਖਿੱਚੋ ਢੀਂਗਰੀ ਦੀ।
ਹਾਂਜੀ, ਠੀਕ ਹੈ ਜੀ। ਤੇ ਮੈਡਮ, ਬੀਜ ਇਹ ਅੱਜ ਹੀ ਮਿਲ ਜੂਗਾ ਸਾਨੂੰ ਢੀਂਗਰੀ ਦਾ?
ਨਹੀਂ ਨਹੀਂ, ਅਗਲੇ ਮਹੀਨੇ ਮਿਲੂਗਾ ਸਰ, ਹਲੇ ਮੌਸਮ ਨਹੀਂ ਹੈਗਾ।
ਅੱਛਾ ਅੱਛਾ। ਤੇ ਇਹਦਾ ਬੀਜ ਵੀ ਆਪਣਾ ਬਟਨ ਖੁੰਬ ਦਾ?
ਇਹ ਵੀ ਠਹਿਰ ਕੇ ਅਗਲੇ ਮਹੀਨੇ ਸਰ, ਹਲੇ ਮੌਸਮ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ।
ਇਹਦੀ ਫਿਰ ਮੈਡਮ ਡਿਮਾਂਡ ਹੈਗੀ ਆਪਣੇ ਇੱਥੇ ਜਾਂ ਇਹਦਾ ਜੇ ਆਪਾਂ ਕਿਸੇ ਵੀ ਖੁੰਬ ਦੀ ਜੇ ਆਪਾਂ ਕਰਦੇ ਆ, ਇਹਦਾ ਕੰਮ ਕਰਦੇ ਆ
ਬਟਨ। ਹਾਂਜੀ ਹਾਂਜੀ।
ਲਓ ਜੀ,
ਤਾਂ ਅੱਗੇ ਡਿਮਾਂਡ
ਹਾਂ, ਡਿਮਾਂਡ
ਢੀਂਗਰੀ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬੀਜ ਸਕਦੇ ਹੋ।
ਮੰਡੀ ਦੇ ਵਿੱਚ ਕੀ ਕਰਨਾ ਪੈਂਦਾ ਇਹਦਾ ਜੇ ਆਪਾਂ?
ਸਬਜ਼ੀ ਮੰਡੀ ਵਿਕਦੀ ਹੈ ਇਹ।
ਬਸ ਤੂੜੀ ਗਿੱਲੀ ਕਰਕੇ ਦੂਜੇ ਦਿਨ ਉਸ ਵਿੱਚ ਨਮੀ ਚੈੱਕ ਕਰਕੇ ਲਿਫਾਫਿਆਂ ਵਿੱਚ ਭਰ ਕੇ, ਬੀਜ ਖਿਲਾਰ ਕੇ ਵਿੱਚ ਲਿਫਾਫਿਆਂ ਵਿੱਚ ਭਰ ਕੇ, ਉਸ ਤੋਂ ਬਾਅਦ ਜਦੋਂ ਇਹ ਉੱਲੀ ਸਾਰੇ ਲਿਫਾਫਿਆਂ 'ਚ ਫੈਲਣੀ ਸ਼ੁਰੂ ਹੋ ਜੂਗੀ ਤਾਂ ਤੁਸੀਂ ਲਿਫਾਫਿਆਂ ਵਿੱਚ ਸੁਰਾਖ ਕਰ ਦੇਣੇ ਆ। ਉਸ ਤੋਂ ਬਾਅਦ ਢੋਲੀ ਨਾਲ ਪਾਣੀ ਛਿੜਕਦੇ ਰਹਿਣਾ, ਨਮੀ ਬਣਾਈ ਰੱਖਣੀ ਹੈ ਤੇ ਤੁਹਾਡੀ ਢੀਂਗਰੀ ਉੱਗ ਪਊਗੀ।